ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਨਾ, ਤੇ ਠੀਕ ਠਾਕ ਹੋਣੇ ਵੀ ਚਾਹੀਦੇ ਹੋ। ਜਿਵੇਂ ਕਿ ਆਪਾਂ ਫੇਸਬੁੱਕ ਆਪਣੇ ਪੇਜ ਆ ਜਿਹੜਾ JR news, ਉਹਦੇ ਤੇ ਆਪਾਂ ਹਰ ਰੋਜ਼ ਲਾਈਵ ਹੋਈਦਾ ਤੇ ਸੋਚ ਲਿਆ ਅੱਜ ਵੀਡੀਓ ਬਣਾ ਲੈਂਦੇ ਆਂ, ਹਨਾ। ਤੇ ਅੱਜ ਆਪਾਂ ਵੀਡੀਓ ਬਣਾ ਰਹੇ ਆਂ ਜੰਤਰ ਤੇ। ਜੰਤਰ ਕਹਿ ਦਿੰਦੇ ਆ, ਕੋਈ ਝਿੰਜਣ ਕਹਿ ਦਿੰਦਾ, ਕੋਈ ਇਹਨੂੰ ਡੱਚਾ ਕਿ ਡੱਚਾ ਕਹਿ ਦਿੰਦੇ, ਏਦਾਂ ਕਰਕੇ। ਤੇ ਇਹਦੀ ਬਿਜਾਈ ਦੀ ਗੱਲ ਕਰਾਂਗੇ, ਇਹਦੇ ਫਾਇਦੇ ਦੱਸਾਂਗੇ ਤੁਹਾਨੂੰ ਕੀ ਆ, ਜਿੰਨੀ ਕੁ ਮੈਨੂੰ ਜਾਣਕਾਰੀ ਆ। ਕਹਿੰਦੇ ਜਿਹੜਾ ਝਿੰਜਣ ਆ, ਇਹ ਇੱਕ ਨਾਈਟ੍ਰੋਜਨ ਦਾ ਕੰਮ ਕਰਦਾ ਨਾ, ਯੂਰੀਆ ਖਾਦ ਦਾ ਕਹਿ ਸਕਦੇ ਕੰਮ ਕਰਦਾ ਵਾ, ਕਿਉਂਕਿ ਯੂਰੀਆ ਖਾਦ ਜਦੋਂ ਆਪਾਂ ਝੋਨਾ ਲਾਉਣੇ ਆ ਤਾਂ ਬਹੁਤ ਆਪਣੇ ਯੂਰੀਆ ਪਾਉਂਦੇ ਆ Kisan ਵੀਰ, ਆਮ ਹੀ ਤਿੰਨ ਤਿੰਨ ਚਾਰ ਚਾਰ ਗੱਟੇ ਪਾ ਦਿੰਦੇ ਆ ਨਾ। ਪਰ ਕਿਹਾ ਜਾਂਦਾ ਕਿ ਜੇਕਰ ਜੰਤਰ ਦੀ ਬਿਜਾਈ ਕਰ ਦਿੱਤੀ ਜਾਵੇ ਨਾ, ਤੇ ਯੂਰੀਆ ਦਾ ਜਿਹੜਾ ਖਰਚਾ ਉਹ ਘਟ ਜਾਂਦਾ, ਕਿਉਂਕਿ ਇਹ ਯੂਰੀਆ ਦੀ ਜਿਹੜੀ ਘਾਟ ਆ ਉਹ ਪੂਰੀ ਕਰ ਦਿੰਦਾ। ਸੋ ਤੁਹਾਡੇ ਇਲਾਕੇ ਦੇ ਵਿੱਚ ਯੂਰੀਆ ਦੀ ਘਾਟ ਪੂਰੀ ਕਰਨ ਦੇ ਲਈ ਯਾਨੀ ਕਿ ਲੋਕਾਂ ਦੇ ਵੱਲੋਂ ਕਿੰਨਾ ਕੁ ਜਿਹੜਾ ਜੰਤਰ ਬੀਜਿਆ ਜਾਂਦਾ, ਇਹ ਵੀ ਦੱਸਿਓ ਜੇ। ਸੋ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ ਸਰਕਾਰ ਦੇ ਵੱਲੋਂ ਜੰਤਰ ਬੀਜਣ ਦੇ ਲਈ ਜਿਹੜਾ ਜੰਤਰ ਦਾ ਬੀਜ ਹੁੰਦਾ ਨਾ, ਉਹਦੇ ਤੇ ਸਬਸਿਡੀ ਤੇ ਮੁਹੱਈਆ ਕਰਵਾਈ ਜਾਂਦੀ ਆ। ਤੇ ਤੁਸੀਂ Khetibadi ਵਿਭਾਗ ਦੇ ਨਾਲ ਸੰਪਰਕ ਕਰ ਸਕਦੇ ਹੋ, ਜੰਤਰ ਦੇ ਬੀਜ ਬਾਰੇ ਪੁੱਛ ਸਕਦੇ ਹੋ, ਕਿਉਂਕਿ ਪਿਛਲੇ ਸਾਲਾਂ ਦੇ ਦੌਰਾਨ ਆਮ ਹੀ ਕਿਸਾਨਾਂ ਨੇ ਸਬਸਿਡੀ ਤੇ ਜਿਹੜਾ ਜੰਤਰ ਦਾ ਬੀਜ ਲੈ ਕੇ ਤੇ ਇਹਦੀ ਬਿਜਾਈ ਕੀਤੀ ਸੀਗੀ। ਇਹਦੀ ਬਿਜਾਈ ਕਰਨ ਦੇ ਵੀ ਤਰੀਕੇ ਹੁੰਦੇ ਆ ਨਾ। ਬਿਜਾਈ ਕਰਨ ਦੇ ਇਹ ਤਰੀਕੇ ਹੁੰਦੇ ਆ ਕਿ ਤੁਸੀਂ ਜਦੋਂ ਕਣਕ ਦੀ ਕਟਾਈ ਹੋ ਜਾਂਦੀ, ਉਸ ਤੋਂ ਬਾਅਦ ਤੁਸੀਂ ਤਕਰੀਬਨ ਹੀ ਇੱਥੇ ਕਣਕ ਦੇ, ਭਾਵੇਂ ਤੁਸੀਂ ਕਣਕ ਨਾੜ ਸਾੜਨ ਦੀ ਲੋੜ ਨਹੀਂ ਗੀ, ਨਾ ਹੀ ਜ਼ਮੀਨ ਵਾਹੁਣ ਦੀ ਲੋੜ ਆ। ਜ਼ਿਆਦਾਤਰ ਕੀ Kisan ਕਰਦੇ ਆ ਕਿ ਸਿੱਧਾ ਬਸ ਛੱਟਾ ਦੇ ਕੇ ਉੱਤੋਂ ਪਾਣੀ ਲਾ ਦਿੰਦੇ ਆ ਤੇ ਇਹ ਉੱਗ ਪੈਂਦਾ ਨਾ। ਉਹ ਉੱਗਣ ਦੇ ਨਾਲ ਕੀ ਹੁੰਦਾ, ਇੱਕ ਤਾਂ ਜਿਹੜਾ ਨਾੜ ਹੁੰਦਾ ਨਾ, ਉਹ ਜ਼ਮੀਨ ਦੇ ਵਿੱਚ ਹੀ ਗਲ ਜਾਂਦਾ, ਤੇ ਦੂਜਾ ਇਹਦਾ ਇਹ ਫਾਇਦਾ ਹੋ ਜਾਂਦਾ ਵਾ ਕਿ ਇਹ ਵਧੀਆ ਦੋਨੋਂ ਚੀਜ਼ਾਂ ਮਿਕਸ ਹੋ ਜਾਂਦੀਆਂ। ਜਦੋਂ ਆਪਾਂ ਇਹਨੂੰ ਰੂਟਾਵੀਟਰ ਦੇ ਨਾਲ ਵਾਹਾਂਗੇ ਨਾ, ਤੇ ਇਹ ਪੂਰੀ ਵਧੀਆ ਖਾਦ ਬਣ ਜਾਂਦੀ, ਯਾਨੀ ਕਿ ਕਹਿ ਸਕਦੇ ਕਿ ਨਾਈਟ੍ਰੋਜਨ ਦੀ ਜਿਹੜੀ ਘਾਟ ਹੁੰਦੀ ਜ਼ਮੀਨ ਨੂੰ, ਪੂਰੀ ਹੋ ਜਾਂਦੀ ਆ। ਤੇ ਜੇਕਰ ਕਿਸਾਨਾਂ ਦੀ ਮੰਨੀਏ ਤਾਂ ਕਿਸਾਨਾਂ ਦਾ ਇਹੀ ਕਹਿਣਾ ਹੁੰਦਾ ਕਿ ਜਿਹੜੀ ਇਹ ਝਿੰਜਣ ਆ ਜਿਹੜਾ ਜਾਂ ਜੰਤਰ ਆ ਜਿਹੜਾ, ਇਹ ਜ਼ਮੀਨ ਦੇ ਵਿੱਚ ਵਾਹੁਣ ਦੇ ਨਾਲ ਨਾ ਜਿਹੜੀ ਨਾਈਟ੍ਰੋਜਨ ਦੀ ਕਮੀ ਤਾਂ ਪੂਰੀ ਹੁੰਦੀ ਹੁੰਦੀ, ਜਿਹੜਾ ਅੱਗੇ ਆਪਾਂ ਝਾੜ ਮਿਲਣਾ ਝੋਨੇ ਦਾ ਜਾਂ ਹੋਰ ਕੋਈ ਫਸਲ ਆਪਾਂ ਇਹਦੇ ਤੇ ਬੀਜਦੇ ਆ ਨਾ, ਤੇ ਉਹ ਜਿਹੜੇ ਝਾੜ ਆ ਉਹ ਵਧੀਆ ਨਿਕਲ ਜਾਂਦਾ ਵਾ ਨਾ। ਤੇ ਇੱਕ ਫਾਇਦਾ ਇਹਦਾ ਹੋਰ ਹੁੰਦਾ ਕਿ ਜਦੋਂ ਆਪਾਂ ਖੇਤ ਘਰਾਂ 'ਚੋਂ ਰੂੜੀ ਲੈ ਕੇ ਆਉਣੇ ਆ ਨਾ, ਤੇ ਉਹ ਰੂੜੀ ਲਿਆਉਣ ਤੇ ਖੇਤ 'ਚ ਪਾਉਣ ਤੇ ਕਾਫੀ ਖਰਚ ਜਿਹੜਾ ਹੋ ਜਾਂਦਾ ਹੈ, ਉਹ ਵੀ ਖਰਚ ਬਚਦਾ ਵਾ। ਸੋ ਤੁਹਾਡੇ ਕੋਲ ਹੋਰ ਵੀ ਕੋਈ ਜਾਣਕਾਰੀ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਕਰ ਸਕਦੇ ਹੋ। ਤੇ ਨਾਲ ਤੁਸੀਂ ਦੱਸਿਓ ਜੇ ਤੁਹਾਡੇ ਇਲਾਕੇ ਦੇ ਵਿੱਚ ਜੰਤਰ ਦੀ ਬਿਜਾਈ ਕਿੰਨੀ ਆ। ਆਪਣੇ ਇਲਾਕੇ ਦੇ ਵਿੱਚ ਤਾਂ ਠੀਕ ਠਾਕ ਹੀ ਐਤਕੀਂ। ਮੈਨੂੰ ਇਹੀ ਖੇਤ ਮਿਲਿਆ ਸੀ ਤੇ ਮੈਂ ਸੋਚਿਆ ਚਲੋ ਇਹਦੇ ਤੇ ਅੱਜ ਵੀਡੀਓ ਬਣਾ ਲੈਂਦੇ ਆ ਨਾ। ਤੇ ਤੁਸੀਂ ਜ਼ਰੂਰ ਦੱਸਿਓ ਜੇ ਕੋਈ ਹੋਰ ਵੀ ਤੁਹਾਡੇ ਕੋਲ ਜਾਣਕਾਰੀ ਹੋਵੇ, ਜੰਤਰ ਦੇ ਹੋਰ ਕੀ ਕੀ ਫਾਇਦੇ ਨੇ ਜਾਂ ਨਹੀਂ ਹੈਗੇ ਤਾਂ ਵੀ ਜਾਣਕਾਰੀ ਸਾਂਝੀ ਤੁਸੀਂ ਕਰ ਸਕਦੇ ਹੋ। ਧੰਨਵਾਦ ਤੁਹਾਡਾ ਸਭ ਦਾ।